ਜ਼ਿਲ੍ਹਾ ਮੁਕਤਸਰ ਵਿਖੇ ਕਾਂਗਰਸ ਅਤੇ ਹੋਰ ਵਿਰੋਧੀ ਪਾਰਟੀਆਂ ਵੱਲੋਂ ਮਨਰੇਗਾ ਯੋਜਨਾ ਦੀ ਥਾਂ ਤੇ ਕੇਂਦਰ ਸਰਕਾਰ ਵੱਲੋਂ ਲਿਆਂਦੀ ਗਈ ਵਿਕਸਿਤ ਭਾਰਤ ਜੀ ਰਾਮ ਜੀ ਯੋਜਨਾ ਦੇ ਖਿਲਾਫ ਲੋਕਾਂ ਵਿੱਚ ਤਿੱਖਾ ਰੋਸ ਦੇਖਣ ਨੂੰ ਮਿਲ ਰਿਹਾ ਹੈ। ਵੱਖ-ਵੱਖ ਆਗੂਆਂ ਤੇ ਲੋਕਾਂ ਨੇ ਇਸ ਵਿਰੋਧ ਨੂੰ ਸਿਆਸੀ ਡਰਾਮਾ ਕਰਾਰ ਦਿੰਦਿਆਂ ਕਿਹਾ ਕਿ ਵਿਰੋਧੀਆਂ ਵੱਲੋਂ ਕੀਤਾ ਜਾ ਰਿਹਾ ਵਿਰੋਧ ਗਰੀਬਾਂ ਦੀ ਭਲਾਈ ਨਹੀਂ, ਸਗੋਂ ਪੁਰਾਣੇ ਭ੍ਰਿਸ਼ਟ ਸਿਸਟਮ ਨੂੰ ਬਚਾਉਣ ਦੀ ਕੋਸ਼ਿਸ਼ ਹੈ।
ਜੋ ਜੀ ਰਾਮ ਜੀ ਬਿੱਲ ਕੇਂਦਰ ਸਰਕਾਰ ਵੱਲੋਂ ਦਿੱਤਾ ਗਿਆ, ਜਿੰਨੇ ਵੀ ਉਸ ਰੁਜ਼ਗਾਰ ਦੇ ਲੋਕ ਲਾਭ ਲੈ ਰਹੇ ਸੀਗੇ, ਉਹਨਾਂ ਦਾ ਲਾਭ ਪਹਿਲਾਂ ਨਾਲੋਂ ਵੱਧ ਮਿਲੂਗਾ, ਕਿਉਂਕਿ ਜੋ ਰੁਜ਼ਗਾਰ ਦੇ ਸੌ ਦਿਨ ਸੀ ਉਸ ਤੋਂ ਵਧਾ ਕੇ ਇੱਕ ਸੌ ਪੱਚੀ ਦਿਨ ਕੀਤੇ ਗਏ ਹੈ। ਜੋ ਦਿਹਾੜੀ ਸੀ ਦੋ ਸੌ ਪੰਜ ਰੁਪਏ ਤੋਂ ਵਧਾ ਕੇ ਚਾਰ ਸੌ ਰੁਪਏ ਕੀਤੀ ਗਈ ਹੈ ਔਰ ਕੰਮ ਦੇ ਵਿੱਚ ਪਾਰਦਰਸ਼ਤਾ ਆਊਗੀ।
ਹੁਣ ਇਹਦੇ 'ਚ ਬਾਇਓਮੈਟ੍ਰਿਕਸ ਲਾਜ਼ਮੀ ਕਰਤੇ, ਤੁਹਾਡਾ ਅੰਗੂਠਾ ਲੱਗੇਗਾ, ਠੀਕ ਹੈ, ਤੁਹਾਡੇ ਆਧਾਰ ਨਾਲ, ਪੈਨ ਨਾਲ ਜਿਹੜਾ ਲਿੰਕ ਜਨਧਨ ਯੋਜਨਾ ਦੇ ਖਾਤੇ ਮੋਦੀ ਜੀ ਨੇ ਖਲਵਾਏ ਸੀ ਆਉਂਦੇ ਸਾਰ ਦੋ ਹਜ਼ਾਰ ਪੰਦਰਾਂ ਸੋਲਾਂ ਚ ਨੋਟਬੰਦੀ ਵੇਲੇ ਬੜਾ ਆਪਾਂ ਇਸ਼ੂ ਬਣਾਇਆ ਸੀ, ਇਹਨਾਂ 'ਚ ਖਾਤਿਆਂ 'ਚ ਪੈਸੇ ਕੌਣ ਪਾਏਗਾ, ਇਹ ਐਂ ਪੈਣਗੇ। ਇਹ ਸਾਰੀਆਂ ਯੋਜਨਾਵਾਂ ਜਿਵੇਂ ਯੂ ਐਸ ਦੇ ਵਿੱਚ, ਯੂਰਪੀਅਨ ਕੰਟਰੀਜ਼ ਦੇ ਵਿੱਚ ਜਿਵੇਂ ਸਾਰਾ ਕੁਝ ਆਨਲਾਈਨ ਹੈ ਸਰਕਾਰ ਦੇ ਕੋਲੇ, ਤਾਂ ਇਹਨੂੰ ਆਨਲਾਈਨ ਤਰਜ਼ ਦੇ ਉੱਤੇ ਲਿਆਂਦਾ ਗਿਆ। ਇਹਦੇ ਵਿੱਚ ਕਰਪਸ਼ਨ ਦਾ ਜਿਹੜਾ ਸਕੋਪ ਸੀ ਉਹਨੂੰ ਖਤਮ ਕੀਤਾ ਗਿਆ।
ਇਨਫੋਰਮੇਸ਼ਨ ਦੇ ਰਹੇ, ਗਲਤ ਪੜ੍ਹਾ ਰਹੇ ਨੇ। ਜੀ ਰਾਮ ਜੀ ਬਿੱਲ ਦੇ ਨਾਲ ਸੱਠ ਪਰਸੈਂਟ ਸੈਂਟਰ ਨੇ, ਚਾਲੀ ਪਰਸੈਂਟ ਸਟੇਟ ਦੇਣਾ ਹੈ। ਵੱਡਾ ਫਾਇਦਾ ਕੀ ਹੈ? ਜੇ ਸਾਰੇ ਲੋਕਾਂ ਨੂੰ, ਭੈਣ ਭਰਾਵਾਂ ਨੂੰ ਸੌ ਦਿਨ ਦਾ ਰੋਜ਼ਗਾਰ ਮਿਲਦਾ ਸੀ, ਉਹ ਇੱਕ ਸੌ ਪੱਚੀ ਦਿਨ ਦਾ ਹੋ ਚੁੱਕਿਆ ਹੈ।
ਇਹਦੇ ਵਿੱਚ ਇੱਕ ਹੋਰ ਨੂੰ ਸਿੰਪਲੀਫਾਈ ਕੀਤਾ ਗਿਆ, ਕਿਉਂਕਿ ਇਹਦੇ ਵਿੱਚ ਕਰਪਸ਼ਨ ਖਤਮ ਹੋ ਗਈ, ਸਿੱਧਾ ਉਹਨਾਂ ਦੇ ਖਾਤਿਆਂ 'ਚ ਪੈਸੇ ਆਉਣੇ ਹੈਗੇ ਆ। ਸਾਰੇ ਦਾ ਸਾਰਾ ਕੰਟਰੋਲ ਜਿਹੜਾ ਹੈਗਾ ਉਹ ਡਿਜੀਟਲਾਈਜੇਸ਼ਨ ਹੋਣ ਕਰਕੇ ਜਿਹੜਾ ਲੋਕਲ ਲੈਵਲ ਤੇ ਕੋਈ ਮਤਲਬ ਉਹਦੇ ਵਿੱਚ ਹੁੰਦੀ ਸੀ ਭਾਈ ਭਤੀਜਾਵਾਦ, ਉਹ ਬਿਲਕੁਲ ਖਤਮ ਹੋ ਗਿਆ, ਕੋਈ ਸਿਫਾਰਿਸ਼ ਨਹੀਂ ਹੋਊਗੀ। ਸੋ ਮੈਂ ਸਮਝਦਾ ਕਿ ਜਿਹੜਾ ਜੀ ਰਾਮ ਜੀ ਨਵਾਂ ਬਿੱਲ ਲਿਆਂਦਾ ਗਵਰਨਮੈਂਟ ਆਫ ਇੰਡੀਆ ਨੇ, ਇਹ ਪਹਿਲਾਂ ਦੇ ਨਾਲੋਂ ਬਹੁਤ ਜ਼ਿਆਦਾ ਸੁਧਾਰ ਕੀਤਾ ਗਿਆ।
ਵੀ ਅੱਗੇ ਸਾਡੇ ਇਹਨਾਂ ਪਿੰਡਾਂ ਦੇ ਵਿੱਚ ਕੀ ਹੁੰਦਾ ਸੀਗਾ ਵੀ ਪਹਿਲਾਂ ਤਾਂ ਪਿੰਡ ਦਾ ਸਰਪੰਚ ਪੰਜ ਚਾਰ ਬੰਦੇ ਆਪਦੇ ਪਾ ਲੈਂਦਾ ਸੀ, ਫਿਰ ਪਿੰਡ ਦਾ ਜਿਹੜਾ ਸੈਕਟਰੀ ਲੱਗਿਆ ਪੰਚਾਇਤ ਸੈਕਟਰੀ ਉਹ ਪਾ ਲੈਂਦਾ ਸੀ, ਫਿਰ ਜਿਹੜਾ ਜੇਈ ਲੱਗਿਆ ਸੀ ਦੋ ਤਿੰਨ ਬੰਦੇ ਉਹ ਪਾ ਲੈਂਦਾ ਸੀ, ਫਿਰ ਉਸ ਤੋਂ ਬਾਅਦ ਜਿਹੜਾ ਆਪਣੇ ਉੱਤੋਂ ਇਲਾਕਿਆਂ ਦੇ ਮੇਟ ਜਿਹਨੂੰ ਆਪਾਂ ਲਾਉਂਦੇ ਸੀ ਪੰਜ ਚਾਰ ਬੰਦੇ ਉਹ, ਇਸ ਤਰ੍ਹਾਂ ਵੀਹ ਪੱਚੀ ਬੰਦਿਆਂ ਦੀ ਐਕਸਟਰਾ ਜਿਹੜੇ ਬੰਦੇ ਕੰਮ ਨਹੀਂ ਕਰਦੇ ਸੀ ਉਹਨਾਂ ਦੀ ਮਜ਼ਦੂਰੀ ਦਿਹਾੜੀ ਪਾ ਦਿੰਦੇ ਸੀ ਔਰ ਉਸ ਗੱਲ ਦੀ ਤਕਲੀਫ ਹੁੰਦੀ ਸੀ। ਅੱਜ ਉਹਨੂੰ ਬੰਦ ਕਰਤਾ ਮੋਦੀ ਸਾਹਿਬ ਨੇ। ਅੱਜ ਜਿਹੜਾ ਬੰਦਾ ਕੰਮ ਕਰੇਗਾ ਬਾਇਓਮੈਟ੍ਰਿਕ ਉਹਦੀ ਹਾਜ਼ਰੀ ਲੱਗੇਗੀ, ਜਾਣ ਲੱਗਿਆ ਫਿਰ ਉਹਦੀ ਹਾਜ਼ਰੀ ਲੱਗੇਗੀ, ਤਾਂ ਫਿਰ ਹੀ ਉਹ ਜਿਹੜਾ ਉਹਦਾ ਕੰਮ ਮੰਨਿਆ ਜਾਏਗਾ ਔਰ ਉਹਦੇ ਅਕਾਊਂਟ 'ਚ ਪੈਸੇ ਪੈਣਗੇ।